ਇਸ ਤਰ੍ਹਾਂ ਇੱਕ ਮੁੱਖ ਮੰਤਰੀ ਨੂੰ ਕੁੱਟਿਆ ਜਾਂਦਾ ਹੈ, ਉਹਦੇ ਪਿੱਛੇ ਕੀ ਕਾਰਨ ਸੀ ਔਰ ਅਸਲ ਸੱਚਾਈ ਕੀ ਸੀ, ਉਹ ਭਾਈ ਅੰਮ੍ਰਿਤਪਾਲ ਸਿੰਘ ਨਹਿਰੂ ਇਸ ਗੱਲ ਦੀ ਜਿਹੜੀ ਏ ਉਹ ਤੁਹਾਨੂੰ ਵਿਖਾਉਂਦਾ ਹੈ ਕਿ ਅਸਲ ਵਜ੍ਹਾ ਕੀ ਸੀ। ਖੈਰ, ਪਹਿਲੇ ਤੇ ਆਪਾਂ ਵੇਖ ਲੈਂਦੇ ਹਾਂ ਮੁਕੰਮਲ ਵੀਡੀਓ, ਫਿਰ ਕਰਨੇ ਹਾਂ ਗੁਫ਼ਤਗੂ।
ਧਰਮਪ੍ਰੀਤ ਸਾਹਮਣੇ ਦਿਖਾਈ ਦੇ ਰਿਹਾ, ਅਸੀਂ ਉਹਨਾਂ ਵੀ ਗੱਲਬਾਤ ਕਰਨੇ, ਕੀ ਕਹਿਣਾ ਚਾਹੁੰਦਾ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸੱਚਾਈ ਜਿਹੜੀ ਸਾਰੀ ਲੋਕਾਂ ਤੱਕ ਸਾਹਮਣੇ ਆਵੇ ਵੀ ਆਖਰ ਸੱਚਾਈ ਕੀ ਹੈ, ਕਿਉਂ ਇਹ ਘਟਨਾ ਵਾਪਰੀ ਹੈ, ਕਿਉਂਕਿ ਬੜੀ ਚਰਚਾ ਵਿਸ਼ਾ ਸੋਸ਼ਲ ਮੀਡੀਆ ਦੇ ਇਸ ਟਾਈਮ ਤੇ ਹਰ ਪਾਸੇ ਇੱਕੋ ਹੀ ਗੱਲ ਕੀਤੀ ਜਾ ਰਹੀ ਆ ਵੀ ਧਰਮਪ੍ਰੀਤ ਦੀ ਮੁੱਖ ਮੰਤਰੀ ਕੁੱਟਮਾਰ ਹੋਈ ਆ ਤੇ ਉਹਦੇ ਵਾਲ ਹੋਏ ਗਏ, ਜਿਹਦੇ ਵਿੱਚ ਦੋ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕਰਕੇ ਲਾਈਨੇ ਕੀਤੇ ਗਿਆ। ਧਰਮਪ੍ਰੀਤ ਸਾਡੇ ਮੌਜੂਦ। ਧਰਮਪ੍ਰੀਤ, ਕੀ ਕਹਿਣਾ ਚਾਹੋਗੇ?
ਹਾਂਜੀ।
ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਕੁੱਟਮਾਰ ਦੀ, ਅੱਜ ਪਿੰਡ ਸਾਰਾ ਇਕੱਠਾ ਹੋਇਆ, ਕਹਿੰਦੇ ਵੀ ਇਹਦੇ ਪਹਿਲਾਂ ਹਮਲਾ ਸਾਡੇ ਤੇ ਕੀਤਾ ਤਾਂ ਕਰਕੇ ਕੰਮ ਹੋਇਆ।
ਹਾਂਜੀ ਹਾਂਜੀ, ਪਿੰਡ ਤੇ ਸਾਰਾ ਇਕੱਠਾ ਹੋਇਆ ਵਾ, ਪਿੰਡ ਸਾਰਾ ਮੇਰੇ ਵਰਖਲਾਫ ਆ। ਹਾਂਜੀ, ਪਿੰਡ ਸਾਰਾ ਮੈਨੂੰ ਕੁੱਟਦਾ ਵਾ, ਪਿੰਡ ਮੈਨੂੰ ਧੂੰਦਾ ਵਾ। ਹਾਂਜੀ, ਮੇਰੇ ਪੁੱਠੇ ਸਿੱਧੇ ਨਾਂ ਲੈਂਦੇ ਆ। ਗਲੀ ਦੇ ਵਿੱਚ ਮੈਂ ਤੁਰਿਆ ਜਾਂਦਾ, ਮੈਨੂੰ ਛੇੜਖਾਨੀਆਂ ਕਰਦੇ ਆ, ਮੈਨੂੰ ਅੱਖਾਂ ਅੱਖਾਂ 'ਚ ਮੱਕਦੇ ਆ, ਮੈਨੂੰ ਸ਼ਦਾਈ ਸਮਝਦੇ ਆ। ਮੈਨੂੰ ਦੌਰਾ ਪੈਂਦਾ, ਮੇਰੇ ਸਿਰੇ ਦਵਾਈ ਚੱਲਦੀ, 4 ਸਾਲ ਹੋ ਗਏ ਮੇਰੇ ਦਵਾਈ ਚੱਲਦੀ ਆ। ਮੈਨੂੰ ਕੰਪਨੀ ਗਾਣੇ ਵਾਲਿਆਂ ਵੀ ਤਾਂ ਛੱਡਿਆ। ਮੈਨੂੰ ਦੌਰਾ ਪੈਂਦਾ, ਮੇਰੇ ਮੂੰਹ 'ਚੋਂ ਖੂਨ ਆਉਂਦਾ ਹੁੰਦਾ ਇਹ, ਮੇਰੇ ਝੱਗ ਆਉਂਦੀ ਹੁੰਦੀ ਸੀ ਮੂੰਹ 'ਚੋਂ। ਹੁਣ 4 ਸਾਲ ਹੋ ਗਏ ਮੈਂ ਦਵਾਈ ਖਾਨਾ ਏ ਮੈਂਟਲ ਹਸਪਤਾਲ ਅੰਮ੍ਰਿਤਸਰੋਂ, ਮੈਂ ਠੀਕ ਹਾਂ ਹੁਣ ਥੋੜਾ ਬਹੁਤਾ। ਤੇ ਮੈਨੂੰ ਕੀ ਕਹਿੰਦੇ ਆ, ਮੈਨੂੰ ਛੇੜਖਾਨੀਆਂ ਕਰਦੇ ਬਾਜ਼ਾਰ ਦੇ ਵਿੱਚ, ਮੈਂ ਤਾਂ ਕਿਰਪਾਨ ਰੱਖੀ ਸੀ। ਮੈਨੂੰ ਗੁੱਸਾ ਚੜਿਆ, ਮੈਂ 400 ਦੀ ਲਿਆਂਦੀ ਕਿਰਪਾਨ ਉੱਥੋਂ, ਕੀ ਕਹਿੰਦੇ ਆਪਣਾ ਇੱਥੋਂ ਅੰਮ੍ਰਿਤਸਰੋਂ ਮੈਂ 400 ਦੀ ਲਿਆਂਦੀ। ਵਿਆਹ ਵਾਲੀ ਕਿਰਪਾਨ ਉਦਾਂ ਲਿਆਉਣੀ ਤੇ 1000 ਵਾਲੀ ਤਿੱਖੀ ਸੀ, ਉਹ 400 ਦੀ ਲਿਆਂਦੀ ਮੈਂ। ਉਹ ਮੈਂ ਲਿਆ ਕੇ ਤੇ ਇੱਥੇ ਤੁਰਨ ਫਿਰਨ ਡਿਆ, ਮੈਂ ਦੁੱਧ ਲੈਣ ਜਾਣ ਡਿਆ ਤੇ ਆ ਬਾਬਿਆਂ ਦਾ ਗਲੀ ਦੇ ਵਿੱਚ ਕੁੱਤਾ ਪੈ ਗਿਆ ਮੈਨੂੰ, ਗਲੀ ਦੇ ਵਿੱਚ ਕੁੱਤਾ ਪੈ ਗਿਆ। ਕੁੱਤਾ ਬੜਾ ਮੋਟਾ ਹੈ, ਸ਼ੇਰ ਜਿਹਾ, ਕਾਲੂ ਜਿਹਾ, ਭੌਂਕਦਾ ਬੜਾ, ਡਿੰਗਦਾ ਬੜਾ ਹੈ। ਉਹ ਮੈਂ ਨੂੰ ਵੱਢਣਾ ਹੈ ਕੁੱਤੇ ਨੂੰ, ਮੈਂ ਧੌਣ ਲਾਉਣੀ ਸੀ। ਮੇਰਾ ਧਿਆਨ ਰਾਤ ਜੇਲ੍ਹ ਦੇ ਵਿੱਚ ਜਦੋਂ ਮੈਂ ਬੈਠਾ ਹਾਂ, ਮੇਰਾ ਧਿਆਨ ਕੁੱਤੇ ਦੇ ਵਿੱਚ ਹੀ ਵੀ ਕੁੱਤੇ ਦਾ ਕਰਕੇ ਸਾਰਾ ਕੰਮ ਹੋਇਆ ਵਾ। ਮੇਰਾ ਧਿਆਨ ਕੁੱਤੇ ਦੇ ਵਿੱਚ ਹੀ, ਜੇਲ੍ਹ ਦੇ ਵਿੱਚੋਂ ਮੈਂ ਕੁੱਤੇ ਦੀ ਧੌਣ ਲਾਵਾਂ ਤੇ ਮੈਂ ਦਸ ਕੁੱਤੇ ਦਾ ਸਿਰ ਵੱਢਣਾ ਸੀ ਉਦਾਂ। ਪਰ ਮੈਂ ਕੀ ਕਹਿਣ ਡਿਆ, ਮੈਂ ਕੁੱਤੇ ਦੀ ਧੌਣ ਵੱਢਣ ਗਿਆ ਤੇ ਉਹਨਾਂ ਬਾਬਿਆਂ ਫੜ ਕੇ ਕਿਰਪਾਨ ਅੰਦਰ ਰੱਖ ਲਈ। ਮੈਨੂੰ ਗੁੱਸਾ ਚੜ ਗਿਆ, ਮੈਂ ਘਰ ਨੂੰ ਭੱਜ ਗਿਆ। ਮੈਂ ਘਰੋਂ ਲਿਆਂਦੇ ਦਾਤਰ, ਹਥੌੜਾ ਤੇ ਆਰੀ ਲਿਆਂਦੇ। ਮੁੜ ਕੇ ਮੈਂ ਇਹਨਾਂ ਦੇ ਬੂਹੇ ਤੇ ਮਾਰਦਾ ਰਿਹਾ। ਮੈਨੂੰ ਗੁੱਸਾ ਚੜਿਆ, ਮੈਂ ਕਿਹਾ ਆਓ ਬਾਹਰ ਆਓ, ਬਾਹਰ ਆਓ ਸਾਰੇ ਜਾਣੇ, ਕਿੱਦਾਂ ਕਿੱਥੇ ਬੰਦੇ ਕੱਢੋ, ਮੁੰਡੇ ਮਾਂਡੇ ਬਾਹਰ ਕੱਢੋ, ਸਾਰੇ ਕੱਢੋ। ਮੈਂ ਕਿਹਾ ਐਂਬੂਲੈਂਸ ਮੰਗਾਓ, ਪੁਲਿਸ ਪਲਸ ਮੰਗਾਓ। ਉਹਨਾਂ ਫੇਰ ਅੰਦਰੋਂ ਅੰਦਰ ਏਦਾਂ ਮੈਂ 4 ਘੰਟੇ ਬੂਹੇ ਅਗਾੜੀ ਰੌਲਾ ਪਾਉਂਦਾ ਰਿਹਾ, ਇੱਟਾਂ ਰੋੜੇ ਇੱਥੇ ਲਾਗੇ ਪਏ, ਮੈਂ ਰੋੜੇ ਰਾਲੇ ਵਾਹਵਾ ਮਾਰੇ ਏਦਾਂ।
ਪਰ ਇਹ ਲੱਗਦਾ ਨਹੀਂ ਕਿਤੇ ਆਪਾਂ ਵੀ ਗਲਤੀ ਕੀਤੀ ਆ ਵੀ ਆਪਾਂ ਪੂਰੇ ਪਿੰਡ 'ਚ ਰਹਿਣ ਵਾਲੇ ਆ, ਆਪਾਂ ਪਿੰਡ ਦੇ ਸਰਪੰਚ ਜਾਂ ਪਿੰਡ ਦੇ ਮੈਂਬਰ ਪੰਚਾਇਤ ਨੂੰ ਬੁਲਾ ਕੇ ਗੱਲ ਕਰੀ ਵੀ ਮੈਨੂੰ ਪਿੰਡ ਵਾਸੀ ਜਿਹੜੇ ਆ ਮੈਨੂੰ ਪਰੇਸ਼ਾਨ ਕਰਦੇ, ਜਿਹਦੇ ਕਰਕੇ ਮੈਂ ਇਹ ਮਤਲਬ ਕਿਰਪਾਨ ਲਿਆਂਦੀ ਆ।
ਹਾਂਜੀ ਹਾਂਜੀ
ਅਗਰ ਖੁਦਾ ਨਾ ਖਾਸਤਾ ਕਿਰਪਾਨ ਕਿਸੇ ਵੱਜ ਜਾਂਦੀ, ਕੋਈ ਮਿਸ ਹੈਪਨਿੰਗ ਹੋ ਜਾਂਦੀ, ਫਿਰ ਵੀ ਤੇ ਆਪਣੀ ਗਲਤੀ ਬਣ ਜੇ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਮਿਸ ਤੇ ਹੋ ਜਾਂਦੀ ਆ, ਮਿਸ ਕਰਨੀ ਨਹੀਂ ਚਾਹੀਦੀ, ਮਿਸ ਕਰਾਉਣੀ ਨਹੀਂ ਚਾਹੀਦੀ। ਹਾਂਜੀ, ਤੇ ਜਿਹੜੀ ਆ ਸਰਪੰਚ ਸਰਪੰਚ ਬਣੇ, ਇਹਨਾਂ ਨੂੰ ਫੈਸਲਾ ਵਧੀਆ ਧਿਆਨ ਨਾਲ ਕਰਨਾ ਚਾਹੀਦਾ ਵਾ, ਮੰਨਣੀ ਚਾਹੀਦੀ ਸਾਰਿਆਂ ਦੀ। ਉਹਨਾਂ ਪੁਲਿਸ ਵਾਲਿਆਂ ਦਾ ਨੰਬਰ ਮੈਂ ਲਿਆਂਦਾ ਵਾ ਆਪਣਾ, ਕੀ ਹੈ, ASI ਦਾ ਨੰਬਰ ਲਿਆਂਦਾ, ਮੁਨਸ਼ੀ ਮਨਸੀ ਪੁਲਿਸ ਸਾਰਿਆਂ ਦਾ ਨੰਬਰ ਲਿਆਂਦਾ ਵਾ। ਹੁਣ ਮੈਂ ਕਿਰਪਾਨ ਛੱਡ ਦੇਣੀ। ਹੁਣ ਮੈਂ ਉਦਾਂ ਪੁਲਿਸ ਨੂੰ ਇੱਕ ਵਾਰੀ ਫੋਨ ਲਾਉਂਗਾ ਜਿਹਨੇ ਸ਼ੈਤਾਨੀ ਕੀਤੀ, ਤੇ ਜੇ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਜਾਊਗੀ, ਕਰੂਗੀ ਠੀਕ, ਉਹਨਾਂ ਨੂੰ ਸੈੱਟ ਕਰੂਗੀ ਠੀਕ ਆ, ਨਹੀਂ ਤੇ ਫੇਰ ਕਿਰਪਾਨ ਚੱਲੂਗੀ, ਜਾਂ ਮੇਰੀ ਮੌਤ ਜਾਂ ਅਗਲੇ ਦੀ ਮੌਤ।
ਇਹ ਤੇ ਨਹੀਂ ਕਿਤੇ ਵੀ ਧਰਮਪ੍ਰੀਤ ਦੁਬਾਰਾ ਵਿਊ ਲੈਣ ਵਾਸਤੇ ਜਿਹੜੇ ਇਹੋ ਜਿਹੇ ਕਦਮ ਚੁੱਕਣ ਡਿਆ?
ਹਾਂਜੀ, ਨਹੀਂ ਨਹੀਂ, ਵਿਊ ਵਿਆਹ ਕਾਹਦੇ ਲੈਣੇ? ਮੇਰੀ ਤੇ ਲੜਾਈ ਹੋਈ, ਵਿਊ ਤੇ ਉੱਥੋਂ ਲੜਾਈ ਤੋਂ ਵਧਣ ਡਿਆ। ਮੈਂ ਥੋੜੀ ਕੀਤੀ ਵਿਊ ਵਿਆਹ, ਮੈਂ ਥੋੜੀ ਲੈਣੇ ਆ। ਮੈਂ ਤੇ ਵਿਊ ਤੇ ਮੇਰੇ ਗਾਣਿਆਂ ਚ ਆਉਣੇ, ਲੜਾਈ 'ਚ ਥੋੜੀ ਆਉਣੇ ਵਿਊ। ਹਾਂਜੀ।
ਜਿੱਦਾਂ ਹੁਣ ਜਥੇਬੰਦੀਆਂ ਆਉਣ ਲੱਗ ਪਈਆਂ, ਤੁਹਾਡੇ ਘਰਾਂ 'ਚ ਆਉਣ ਪਿਆ ਤੇ ਮੀਡੀਆ ਵੀ ਤੁਹਾਡੇ ਕੋਲ ਆਉਣ ਲੱਗ ਪਿਆ। ਇੱਕ ਵਿਸ਼ੇ ਦੁਬਾਰਾ ਜਿਹੜਾ ਦੀਨੇਵਾਲ ਪਿੰਡ ਫਿਰ ਸੁਰਖੀਆਂ 'ਚ ਆਉਣ ਲੱਗ ਪਿਆ ਵਾ। ਅੱਗੇ ਵੀ ਤੁਹਾਡੇ ਕਰਕੇ ਦੀਨੇਵਾਲ ਪਿੰਡ ਜਿਹੜਾ ਪਹਿਲਾਂ ਚੜਿਆ ਸੀ ਵੀ ਜੋ MukhMantri ਧਰਮ ਬੇਸ ਕਰਕੇ, ਹੁਣ ਦੁਬਾਰਾ ਜੇ ਭਾਵੇਂ ਕੁੱਟਮਾਰੀ ਹੋਈ ਆ, ਲੇਕਿਨ ਫਿਰ ਵੀ ਇੱਕ ਚਰਚਾ ਦਾ ਵਿਸ਼ਾ ਬਣ ਚੁੱਕਿਆ ਵਾ ਤੇ ਲੋਕ ਸੋਸ਼ਲ ਮੀਡੀਆ ਤੇ ਜਿਹੜੇ ਦੇਸ਼ਾਂ ਵਿਦੇਸ਼ਾਂ ਬੈਠੇ ਆ, ਉਹ ਗੱਲਾਂ ਕਰਦੇ ਪਏ ਵੀ ਆਖਰ ਕੁੱਟਮਾਰ ਕਿਉਂ ਹੋਈ। ਤੇ ਹੁਣ ਪੂਰਾ ਪਿੰਡ ਵੀ ਖੜਾ ਹੋਇਆ ਵਾ। ਪਿੰਡ ਕਹਿੰਦਾ ਵਾ ਵੀ ਸਾਡਾ ਕੋਈ ਕਸੂਰ ਨਹੀਂ ਆ, ਇਹ ਸਾਡੇ ਆਪਣੇ ਹਮਲਾ ਕਰਦਾ।
ਹਾਂਜੀ, ਨਹੀਂ, ਹਮਲਾ ਮੈਂ ਤਾਂ ਕਰਦਾ, ਮੈਨੂੰ ਪਿੰਡ ਵਾਲੇ ਛੇੜਦੇ ਆ, ਮੇਰਾ ਪੁੱਠਾ ਸਿੱਧਾ ਨਾਂ ਲੈਂਦੇ ਆ, ਮੈਨੂੰ ਘੁੱਲਾ ਘੁੱਲਾ ਕਹਿੰਦੇ ਆ, ਪਰ ਘੁੱਲੇ ਕੁਝ। ਹਾਂਜੀ, ਮੇਰਾ ਪੁੱਠਾ ਸਿੱਧਾ ਨਾਂ ਲੈਂਦੇ ਆ, ਮੈਨੂੰ ਛੇੜਖਾਨੀਆਂ ਕਰਦੇ ਜਾਂਦੇ ਨੂੰ, ਮੈਨੂੰ ਸਮਝਦੇ ਸ਼ਦਾਈ ਆ ਕੋਈ, ਐਵੇਂ ਨਿਆਣਾ ਹੀ ਆ, ਬੱਚਾ ਹੀ ਆ। ਮੈਂ 22 ਸਾਲਾਂ ਦਾ, ਮੈਂ ਵਿਆਹੁਣ ਵਾਲਾ ਹੋਇਆ ਵਾਂ। ਹਾਂਜੀ।
ਮੰਮੀ ਦੇ ਵੀ ਤੁਸੀਂ, ਤੁਹਾਡੀ ਮਦਰ ਆ, ਉੱਥੇ ਵੀ ਤੁਸੀਂ?
ਹਾਂਜੀ, ਮਦਰ ਮੇਰੀ ਇੱਥੇ ਆਈ ਸੀ, ਮੈਨੂੰ ਛਡਾਉਣ ਆਂਦੀ ਹੈ, ਫੜਨਾ ਕਿਰਪਾ ਉਹ ਦਾਤਰ ਹਥੌੜਾ ਛੱਡ ਦੇ, ਨਾ ਮਾਰ ਉਹਨਾਂ ਦੇ ਬੂਹੇ ਤੇ। ਮੈਨੂੰ ਗੁੱਸਾ ਜ਼ਿਆਦਾ ਚੜਿਆ, ਮੈਂ ਕਿਹਾ ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਦਾ ਸਿਰ ਸੁਰ ਵੱਢ ਕੇ ਜਾਂ ਆਪਣਾ ਵਢਾਈਏ, ਮੌਤ ਮੂਤ ਹੋਵੇ, ਕੋਈ ਸੰਸਕਾਰ ਹੋਵੇ।
ਕਿਉਂ ਐਡੀ ਨੌਬਤ ਕਿਉਂ ਆ ਗਈ?
ਹਾਂਜੀ।
ਇੰਨੀ ਨੌਬਤ ਕਿਉਂ ਆ ਗਈ ਵੀ ਆਪਾਂ ਕਿਹਦਾ ਸਿਰ ਵੱਢ ਦੇਣਾ?
ਹਾਂਜੀ, ਨੌਬਤ ਤੇ ਤਾਂ ਆਈ ਸੀ, ਉਹਨਾਂ ਕਿਰਪਾਨ ਫੜ ਕੇ ਮੇਰੀ ਅੰਦਰ ਰੱਖੀ, ਮੇਰਾ ਹਥਿਆਰ ਫੜ ਲਿਆ ਸੀ ਉਹਨਾਂ। ਹਾਂਜੀ ਹਾਂਜੀ, ਉਹ ਮੈਂ ਕਿਰਪਾਨ ਮੈਂ ਮੈਨੂੰ ਤੇ ਮੈਂ ਤੇ ਹੁਣ ਵੀ ਚਾਹੁੰਦਾ ਵੀ ਮੈਨੂੰ ਮਿਲ ਜੇ ਮੇਰੀ ਕਿਰਪਾਨ। ਹਾਂਜੀ, ਮੈਂ ਅੰਮ੍ਰਿਤ ਛਕਿਆ, ਮੇਰਾ ਕਕਾਰ ਲਵਾਏ ਸੀ ਇੱਕ ਵਾਰੀ ਮੇਰੇ ਪਿੰਡ ਵਾਲਿਆਂ ਨੇ। ਮੈਂ ਉਦੋਂ ਨਵਾਂ ਨਵਾਂ ਗਾਣਿਆਂ ਦੇ ਵਿੱਚ ਗਿਆ ਹਾਂ, ਉਦੋਂ ਮੇਰੇ ਕਕਾਰ ਲਵਾਏ ਸੀ ਪਿੰਡ ਵਾਲਿਆਂ ਨੇ। ਉਦੋਂ ਸਾਰਾ ਪਿੰਡ ਉਹਦਾ ਕੀ ਕਹਿੰਦੇ ਆ, ਮਾਸੂ ਮਾਸੂ ਇੱਥੇ ਲਾਗੇ ਆਪਣੇ ਪਿੰਡ ਦਾ, ਉਹਨੇ ਲਵਾਏ ਸੀ ਕਕਾਰ। ਉਹ ਵੀ ਹੁਣ ਜੇਲ੍ਹ 'ਚ ਬੈਠਾ, ਗੋਲੀਆਂ ਗਾਲੀਆਂ ਵੇਚਣ ਡਿਆ ਪਿਆ ਸੀ। ਮੁੜ ਕੇ ਉਹ ਵੀ ਪੱਟੀਆਂ ਪੁੱਟੀਆਂ ਕਰਨ ਡਿਆ ਪਿਆ ਇਦਾਂ, ਆਪਣਾ ਕੀ ਕਹਿੰਦੇ ਆ, ਸੱਟਾਂ ਸੁੱਟਾਂ ਲੱਗਦੀਆਂ ਲਾਗੇ ਬੰਨੇ ਕਿਸੇ ਦੇ, ਉਹਦੇ ਪੱਟੀਆਂ ਪੁੱਟੀਆਂ ਕਰਨ ਡਿਆ ਪਿਆ।
ਜਿਹੜੀ ਹੁਣ ਕੁੱਟਮਾਰ, ਜਿਹੜੇ ਮੁਲਾਜ਼ਮ, ਪੁਲਿਸ ਮੁਲਾਜ਼ਮ ਸਸਪੈਂਡ ਹੋਏ ਆ, ਉਹਨਾਂ ਨੂੰ ਹੁਣ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ,
ਕੀ ਪੁਲਿਸ ਮੁਲਾਜ਼ਮ ਵਿਭਾਗ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਪੁਲਿਸ ਮੁਲਾਜ਼ਮਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਜੋ ਤੁਹਾਡਾ ਉਹ ਕਰੀ ਜਾਓ ਤੇ ਮੇਰਾ ਜੋ ਮੇਰਾ ਕਰੀ ਜਾਓ। ਹਾਂਜੀ ਹਾਂਜੀ, ਬਸ। ਹੋਰ ਪਿੰਡ ਵਾਲਿਆਂ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਮੇਰੇ ਨਾਲ ਸ਼ੈਤਾਨੀ ਨਾ ਕਰੋ ਤੇ ਆਪਣਾ ਧਿਆਨ ਨਾਲ ਰਹੋ।
ਪਿੰਡ ਵਾਸੀ ਨੂੰ ਕੀ ਕਹੋਗੇ ਪਿੰਡ ਵਾਲੇ?
ਹਾਂਜੀ, ਸਿੱਧੀ ਗੱਲ ਜਿਹੜੀ, ਮੈਂ ਕਿਸੇ ਨੂੰ ਛੇੜਨਾ ਨਹੀਂ, ਮੈਂ ਆਪਣਾ ਨਾ ਮੈਂ ਕਰਦਾ ਨਾ ਸਹਿਨਾ ਵਾਂ। ਮੇਰਾ ਸੁਭਾਅ ਕੱਬਾ ਮਹਾਰਾਜ ਵੱਲੋਂ ਬਣਾਇਆ ਗਿਆ ਵਾ। ਇੱਕ ਦੋ ਵਾਰੀ ਬਖਸ਼ੀ ਦਾ, ਉਸ ਤੋਂ ਬਾਅਦ ਸਮਾਪਤੀ ਆ। ਮੈਂ ਸਕੂਲੇ ਵੀ ਪੜ੍ਹਦਾ ਰਿਹਾ, ਉੱਥੇ ਅੱਧਾ ਸਕੂਲ ਅੱਧਾ ਪਾਗਲਖਾਨਾ ਹੈ।
ਤਾਂ ਇਹ ਧਰਮਪ੍ਰੀਤ MukhMantri ਜੀ ਦੇ ਨਾਂ ਜਾਣਿਆ ਜਾਂਦਾ ਵਾ, ਜਿਹਦੇ ਅੱਜ ਉਹਦਾ ਵੀ ਪੱਖ ਸੁਣਿਆ ਵਾ ਤੇ ਪਿੰਡ ਵਾਲਾ ਪੱਖ ਸੁਣਿਆ ਵਾ। ਵੀ ਦੱਸਿਆ ਵੀ ਮੈਨੂੰ ਬਾਰ-ਬਾਰ ਜਿਹੜਾ ਇਹ ਪਿੰਡ ਵਾਸੀ ਇਹਦੇ ਪਰੇਸ਼ਾਨ ਕਰਦੇ, ਜਿਹਦੇ ਕਰਕੇ ਮੈਂ ਕਿਰਪਾਨ ਲਿਆਂਦੀ ਤੇ ਜਿਹਦੇ ਕਰਕੇ ਮੈਂ ਇਹਨਾਂ ਦੇ ਇਹ ਕਦਮ ਚੁੱਕਿਆ ਵਾ।
ਸੋਸ਼ਲ ਮੀਡੀਆ ਤੇ ਲਗਾਤਾਰ ਹੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੇ ਕਮੈਂਟ ਆ ਰਹੇ ਆ ਤੇ ਬਹੁਤ ਸਾਰੇ ਧਾਰਮਿਕ ਜਥੇਬੰਦੀਆਂ ਜਾਂ ਬਹੁਤ ਸਾਰੇ ਲੋਕ ਇਹ ਕਹਿ ਰਹੇ ਵੀ ਧਰਮਪ੍ਰੀਤ ਦਾ ਜਿਹੜੀ ਗੱਲਬਾਤ ਹੋਈ ਆ, ਕੁੱਟਮਾਰ ਹੋਈ ਆ, ਉਹ ਬਿਲਕੁਲ ਨਜਾਇਜ਼ ਆ। ਲੇਕਿਨ ਸੱਚਾਈ ਉਹ ਤੁਹਾਡੇ ਸਾਹਮਣੇ ਲੈ ਆਂਦੀ ਆ। ਪਿੰਡ ਵਾਸੀ ਵੀ ਜੋ ਬੋਲੇ ਆ ਉਹ ਵੀ ਤੁਹਾਨੂੰ ਦਿਖਾਤਾ ਵਾ ਤੇ ਜੋ ਧਰਮਪ੍ਰੀਤ ਬੋਲਿਆ ਉਹ ਵੀ ਦਿਖਾਤਾ। ਹੁਣ ਸੋਚਣਾ ਤੁਸੀਂ ਆ, ਕਮੈਂਟ ਕਰਕੇ ਦੱਸਿਓ ਵੀ ਇਹਦੇ ਵਿੱਚ ਹੁਣ ਕੀ ਹੱਲ ਕੀ ਹੋਣਾ ਚਾਹੀਦਾ। ਕੁਲਦੀਪ ਸਿੰਘ ਦੀਪਾ, ਰੋਜ਼ਾਨਾ ਸਪੋਕਸਮੈਨ, ਪਿੰਡ ਦੀਨੇਵਾਲ, ਤਰਨਤਾਰਨ।
ਦੋਸਤੋ, ਨੁਸਰਤ ਫਤਿਹ ਅਲੀ ਖਾਨ ਦੀ ਕਵਾਲੀ ਏ, ਕਿਸੇ ਭੁੱਖੇ ਨੂੰ ਰਜਾਇਆ ਈ ਤੇ ਦੱਸ ਖਾਂ, ਕਿਸੇ ਰੋਂਦੇ ਨੂੰ ਹਸਾਇਆ ਈ ਤੇ ਦੱਸ ਖਾਂ। ਦੋਸਤੋ, ਹਰ ਬੰਦਾ ਆਪਦੀ ਕਿੜ ਕੱਢਦਾ ਹੈ। ਉਹਨੂੰ ਕੋਈ ਕਿਸੇ ਨਾਲ ਅਗਰ ਕੋਈ ਮਸਲਾ ਹੋਵੇ, ਬਿਲਫਰਜ਼ ਮੈਂ ਜਾਂ ਮੈਨੂੰ ਕਿਸੇ ਨਾਲ ਮਸਲਾ ਹੋਏਗਾ ਨਾ, ਤੇ ਜਦੋਂ ਦੂਸਰਾ ਬੰਦਾ ਉਹਦੇ ਬਾਰੇ ਗੱਲ ਕਰੇਗਾ ਤੇ ਮੈਂ ਉਹਨੂੰ ਕਹਾਂਗਾ, ਯਾਰ ਇਹ ਬੰਦਾ ਨਹੀਂ ਸਹੀ। ਹਾਲਾਂਕਿ ਮੈਂ ਤੇ ਆਪਦੀ ਕਿੜ ਕੱਢ ਰਿਹਾ, ਉਹਦੇ ਵਾਸਤੇ ਹੋ ਸਕਦਾ ਸਹੀ ਹੋਵੇ। ਹੋਰ ਨਾ ਕੋਈ ਰੌਲਾ ਸੀ, ਨਾ ਕੋਈ ਰੱਪਾ ਸੀ, ਇੱਕ ਕੁੱਤੇ ਦੀ ਵਜ੍ਹਾ ਤੋਂ ਲੈ ਕੇ ਇਹ ਸਾਰਾ ਹੰਗਾਮਾ ਚੱਲਿਆ ਔਰ ਕਿਤੇ ਦੀ ਕਿਤੇ ਤੱਕ ਪਹੁੰਚ ਗਿਆ। ਔਰ ਪੁਲਿਸ ਮੁਲਾਜ਼ਮ ਦੋ, ਉਹਨਾਂ ਨੇ ਆ ਕੇ ਉਹਨਾਂ ਨੂੰ ਕੁੱਟਿਆ, ਉਹਨੂੰ ਮਾਰਿਆ, ਉਹਦੇ ਕੇਸ ਫੜ ਕੇ ਉਹਨਾਂ ਨੇ ਖਿੱਚਿਆ, ਬਹੁਤ ਮਾੜਾ ਕੀਤਾ। ਦੋਸਤੋ, ਅਗਰ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਵੀ ਲਾਈਕ ਕਰੋ, ਕਮੈਂਟ ਜ਼ਰੂਰ ਕਰਿਓ। ਇਸ ਨਾਲ ਇਜਾਜ਼ਤ ਚਾਹਾਂਗੇ। ਅੱਲਾ ਹਾਫਿਜ਼।